Gurdaspur ਜ਼ਿਲ੍ਹੇ ਦੇ 3 ਪੁਲਿਸ ਸਟੇਸ਼ਨ ਦੇ ਬਲਾਸਟ ਹੋਏ ਸੀ, ਜਿਨ੍ਹਾਂ ਵਿੱਚ gurdaspur ਦਾ ਬਖਸ਼ੀਵਾਲ ਪੁਲਿਸ ਚੌਂਕੀ, ਵਡਾਲਾ ਬਾਂਗਰ ਪੁਲਿਸ ਚੌਂਕੀ, ਉਸ ਤੋਂ ਇਲਾਵਾ ਘਣੀਏ ਕੇ ਬਾਂਗਰ ਪੁਲਿਸ ਸਟੇਸ਼ਨ। ਉਹਨਾਂ ਦੇ ਜੋ ਆਰੋਪੀ, ਜੋ ਪੁਲਿਸ ਦਾ ਕਹਿਣਾ ਵੀ ਉਹਨਾਂ ਦੇ ਪੀਲੀਪੇ ਦੇ ਵਿੱਚ encounter ਕੀਤਾ ਗਿਆ। ਸਾਡੇ ਨਾਲ ਉਹਨਾਂ ਵਿੱਚ ਇੱਕ ਨੌਜਵਾਨ ਸੀ ਜਸ਼ਨਪ੍ਰੀਤ ਸਿੰਘ, ਜੋ ਕਿ ਪਿੰਡ ਸੂਰ ਦਾ ਰਹਿਣ ਵਾਲਾ। ਸਾਡੇ ਨਾਲ ਸੂਰ 'ਤੇ ਅਸੀਂ ਇਸ ਟਾਈਮ ਪਿੰਡ 'ਚ ਖੜ੍ਹੇ ਹਾਂ, ਸੂਰ 'ਚ ਇਸ ਪਿੰਡ ਦੇ ਕੁਝ ਲੋਕ ਹੀ ਮੌਜੂਦ ਨੇ। ਇਸ ਟਾਈਮ ਸਾਨੂੰ ਜਿਹੜੇ ਉਹ ਨੌਜਵਾਨ ਜਸ਼ਨਪ੍ਰੀਤ ਜਿਹਦਾ ਪੁਲਿਸ ਨੇ encounter ਕੀਤਾ, ਉਹਦੀ ਪਤਨੀ ਇੱਥੇ ਮੌਜੂਦ ਆ। ਕੁਛ ਦਿਨ ਪਹਿਲਾਂ ਦਾ ਵਿਆਹ ਸੀ, ਕਰੀਬ 3 ਮਹੀਨੇ ਪਹਿਲਾਂ। ਉਹਦੀ ਪਤਨੀ ਇੱਥੇ ਮੌਜੂਦ ਆ, ਗੱਲਬਾਤ ਕਰਾਂਗੇ। ਕਦੋਂ ਤੁਹਾਡਾ ਵਿਆਹ ਹੋਇਆ ਸੀ, ਕੀ ਪਤਾ ਲੱਗਾ ਹੁਣ ਤੁਹਾਨੂੰ?
ਹਾਂਜੀ, ਮੇਰਾ 3 ਮਹੀਨੇ ਵਿਆਹ ਹੋਇਆ ਸੀ ਪਹਿਲਾਂ, 3 ਮਹੀਨੇ ਹੋ ਗਏ ਮੇਰੇ ਵਿਆਹ ਨੂੰ। ਹਾਂਜੀ, ਤੇ ਇਹ ਤਾਂ ਘਰੋਂ ਗੱਡੀ 'ਤੇ ਗਏ ਸੀ ਅਤੇ ਦੂਸਰਾ ਕਹਿਣ ਮੈਨੂੰ ਕਹਿ ਕੇ ਗਏ ਸੀ ਕੋਈ ਨਾ ਮੈਂ ਆ ਜਾਊਂਗਾ, ਪਰ ਆਇਆ ਅੱਜ 8 ਦਿਨ ਹੋ ਚੱਲੇ ਉਹਨਾਂ ਨੂੰ ਨਹੀਂ ਘਰੇ ਨਾ ਉਹਨਾਂ ਦਾ ਫੋਨ ਲੱਗਦਾ ਕੋਈ। ਸਾਨੂੰ ਤਾਂ ਇਨਸਾਫ ਚਾਹੀਦਾ ਵਾ।
ਤੁਹਾਨੂੰ ਕੋਈ ਕੀ ਪਤਾ ਲੱਗਾ ਅੱਜ?
ਅੱਜ ਸਾਨੂੰ ਇਹੋ ਪਤਾ ਲੱਗਾ ਵੀ ਉਹ ਇੱਦਾਂ ਹੋ ਗਏ ਸੀ ਅਤੇ ਕਾਊਂਟਰ ਹੋ ਗਿਆ ਉਹਨਾਂ ਦਾ। ਹਾਂਜੀ।
ਤੁਸੀਂ ਕੀ ਚਾਹੁੰਦੇ ਹੋ?
ਸਾਨੂੰ ਇਨਸਾਫ ਚਾਹੀਦਾ ਬਸ। ਉਹ ਤਾਂ ਇੱਦਾਂ ਦੇ ਹੈ ਵੀ ਨਹੀਂ ਸੀ ਹੈਗੇ ਉੱਦਾਂ। ਸਾਨੂੰ ਇਨਸਾਫ ਚਾਹੀਦਾ, ਸਾਨੂੰ ਹੋਰ ਕੁਛ ਨਹੀਂ ਚਾਹੀਦਾ ਹੈਗਾ।
ਪੁਲਿਸ ਦਾ ਕਹਿਣਾ ਵੀ ਅਸੀਂ encounter ਕੀਤਾ ਗਿਆ, ਇਹਨਾਂ ਬਲਾਸਟਾਂ 'ਚ ਆਰੋਪੀ ਸੀ ਇਹ।
ਕੁਛ ਨਹੀਂ ਕੀਤਾ, ਸਭ ਕੁਛ ਝੂਠ ਆ। ਹਾਂਜੀ, ਸਭ ਝੂਠ ਬੋਲਦੇ ਆ, ਪਰ ਸਾਨੂੰ ਪਤਾ ਨਾ ਸਾਡੇ ਇੱਦਾਂ ਦੇ ਨਹੀਂ ਸੀ ਹੈਗੇ। ਹੁਣ ਸਾਨੂੰ ਇਨਸਾਫ ਚਾਹੀਦਾ ਹੈ।
ਸਾਡੇ ਨਾਲ ਦੀ ਮਾਤਾ ਜੀ ਮੌਜੂਦ ਹੈ। ਮਾਤਾ ਕਲਾ, ਮਾਤਾ ਕੀ ਗੱਲਬਾਤ ਤੁਹਾਨੂੰ ਪਤਾ ਲੱਗਿਆ?
ਸਾਨੂੰ ਗੱਲਬਾਤ ਸਵੇਰ ਦੀ ਇਹੀ ਦੱਸਣ ਡਏ ਨੇ ਵੀ ਰਲੇ ਆ, ਇਹ ਗੱਲ ਹੋਈ ਆ, ਪਰ ਉਹ ਹੈ ਨਹੀਂ ਇੱਦਾਂ ਦੇ। ਮੈਨੂੰ ਪਤਾ ਮੇਰੇ ਬੱਚੇ ਤਿੰਨੇ ਨਹੀਂ ਇੱਦਾਂ ਦੇ, ਪਰ ਪਿੰਡ ਵਾਲਿਆਂ ਨੂੰ ਵੀ ਪਤਾ ਵਾ। ਚਲੋ ਪਿੰਡ ਵਾਲੇ ਜੋ ਮਰਜ਼ੀ ਹੁਣ ਬਣਾਉਣ ਕਹਿਣ, ਠੀਕ ਹੈ ਨਾ, ਪਰ ਬਰੀਲੇ ਵੀ ਸਾਰਿਆਂ ਨੂੰ ਪਤਾ ਵੀ ਮੁੰਡੇ ਇੱਦਾਂ ਦੇ ਨਹੀਂ ਆ। ਪਿੱਛੋਂ ਵੀ ਪਿੰਡ ਜਿਹੜਾ ਆ ਸਾਨੂੰ ਇਹੀ ਦੱਸਿਆ ਸਵੇਰ ਦਾ ਵੀ ਮੁੰਡੇ ਇੱਦਾਂ ਹੋ ਗਏ, ਹੋਰ ਗੱਲ ਨਹੀਂ।
ਅੱਜ ਤੁਹਾਨੂੰ ਕੀ ਪਤਾ ਲੱਗਾ? ਤੇ ਹੁਣ ਤੁਸੀਂ ਕੀ ਚਾਹੁੰਦੇ ਹੋ?
ਮੈਂ ਕਹਿੰਦੀ ਮੇਰਾ ਪੁੱਤ ਘਰ ਆ ਜਾ, ਮੇਰਾ ਪੁੱਤ ਨਹੀਂ ਇੱਦਾਂ ਦਾ ਹੈ।
ਪਰ ਪੁਲਿਸ ਨੇ ਆਰੋਪ ਲਾਇਆ ਵੀ ਇਹਨੇ ਬਲਾਸਟ ਕੀਤੇ।
ਇਹ ਝੂਠ ਬੋਲਦੇ ਨੇ, ਜਿੱਥੇ ਮਰਜ਼ੀ ਸਹੁੰਆਂ ਚੁਕਾ ਦੇਣ, ਪਰ ਮੇਰੇ ਮੁੰਡੇ ਨਹੀਂ ਇੱਦਾਂ ਦੇ।
ਕਿਹਦੇ ਨਾਲ ਘਰੋਂ ਗਏ ਸੀ ਮਾਤਾ ਜੀ?
ਇਹ ਗਿਆ ਸੀ ਗੱਡੀ ਤੇ ਕਿਸੇ ਮੁੰਡੇ ਨਾਲ ਗਿਆ, ਉਹ ਮੁੰਡੇ ਨੇ ਖੜਿਆ ਵੀ ਚੱਲ ਗੱਡੀ ਤੇ ਚੱਲੀਏ, ਤੇ ਦਿਹਾੜੀ ਕਰਦਾ ਰਿਹਾ, ਸਾਰੇ ਪਿੰਡ ਨੂੰ ਪਤਾ ਵੀ ਕੰਮ ਤੇ ਜਾਂਦਾ ਰਿਹਾ।
ਉਹ ਜਿਹੜਾ ਗੱਡੀ ਵਾਲਾ ਗਿਆ ਪਤਾ ਲੱਗਾ ਉਹ ਵੀ ਨਾਲ ਕਾਊਂਟਰ 'ਤੇ ਸੀ।
ਉਹ ਵੀ ਨਾਲ ਹੀ ਹੋਏਗਾ, ਇੰਨਾ ਨਹੀਂ ਮੈਨੂੰ ਪਤਾ। ਘਰੋਂ ਤਾਂ ਉਹਨੇ ਗੱਡੀ ਤੇ ਖੜਿਆ ਜੇ।
ਜੀ, ਸਾਡੇ ਨਾਲ ਕੁਝ ਪਿੰਡ ਦੇ ਲੋਕ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਜਿਹੜੀ ਇਹ ਘਟਨਾ ਹੋਈ ਹੈ ਤੁਹਾਡੇ ਪਿੰਡ ਦਾ, ਕੀ ਤੁਹਾਨੂੰ ਲੱਗਦਾ?
ਇਹ ਜੀ ਸਾਡੇ ਪਿੰਡ ਦੀ ਘਟਨਾ ਜਿਹੜੀ ਹੋਈ ਆ, ਸਾਨੂੰ ਨਜਾਇਜ਼ ਲੱਗਦਾ ਜੀ। ਇਹ ਨਜਾਇਜ਼ ਹੋਇਆ ਜੋ ਵੀ ਹੋਇਆ। ਇਹ ਇੰਨੇ ਜੋਗੇ ਨਹੀਂ ਕਿ ਵਿਚਾਰੇ ਹੈਗੇ, ਇਹ ਤੇ ਗਰੀਬ ਬੰਦੇ ਨੇ, ਮੰਨ ਲਓ ਵੀ ਆਪਣਾ ਦਿਹਾੜੀ ਦੱਪਾ ਕਰਕੇ ਰੋਟੀ ਖਾ ਲੈਂਦੇ ਨੇ। ਜੋ ਪੁਲਿਸ ਨੇ ਕੀਤਾ ਮੰਨ ਲਓ ਗਲਤ ਕੀਤਾ ਜੋ ਵੀ ਕੀਤਾ ਹੈ।
ਤੁਸੀਂ ਕੀ ਚਾਹੁੰਦੇ ਹੋ ਹੁਣ?
ਅਸੀਂ ਤਾਂ ਇਨਸਾਫ ਚਾਹੁੰਦੇ ਹਾਂ ਜੀ, ਜੋ ਇਨਸਾਫ ਹੈ ਮੰਨ ਲਓ ਹੋਣਾ ਚਾਹੀਦਾ। ਤੇ
ਤੁਸੀਂ ਦੱਸੋ, ਇਹ ਪਿੰਡ ਦੇ ਲੋਕ ਆ, ਪਿੰਡ ਦੇ ਸਰਪੰਚ ਮੌਜੂਦਾ ਨਾਲ, ਉਹ ਵੀ ਕਹਿ ਰਹੇ ਵੀ ਬਿਲਕੁਲ ਧੱਕਾ। ਉਹਨਾਂ ਦੇ ਜਿਹੜੇ ਪਿਤਾ ਜਾਂ ਜਸ਼ਨ ਦੇ ਜਿਹੜੀ ਮਾਤਾ ਦਾ ਇੱਥੇ ਸੈਕਿੰਡ ਮੈਰਿਜ ਹੋਈ, ਉਹ ਸਾਡੇ ਨਾਲ ਉਹਨਾਂ ਦੇ ਪਿਤਾ ਜੀ ਮੌਜੂਦ ਆ, ਗੱਲ ਕਰਾਂਗੇ। ਤੁਹਾਡੇ ਬੱਚੇ ਨੇ ਜੀ, ਕੀ ਕਿੱਦਾਂ ਬੱਚੇ ਕੀ ਕੰਮ ਕਰਦੇ ਸੀ?
ਬੱਚਾ ਦਿਹਾੜੀ ਦੱਪਾ ਹੀ ਕਰਦਾ ਸੀ, ਹੋਰ ਕੋਈ ਕੰਮ ਨਹੀਂ ਕਰਦਾ, ਦਿਹਾੜੀ ਦੱਪਾ ਕਰਦਾ ਸੀ। ਉੱਦਣ ਹੀ ਆਂਦਾ ਮੈਂ ਮੁੰਡਾ ਆਇਆ, ਆਂਦਾ ਮੈਂ ਗੱਡੀ ਤੇ ਤੈਨੂੰ ਲੈ ਜਾਣਾ ਨਾਲ, ਇੱਥੇ ਵੀ ਦਿਹਾੜੀ ਕੰਮ ਨਹੀਂ ਹੈਗਾ, ਆਂਦਾ ਮੈਂ ਦਿਹਾੜੀ ਗੱਡੀ ਤੇ ਚੱਲ ਜਾਣਾ। ਮੈਂ ਆਖਿਆ ਵੀ ਚੱਲ ਵੀ ਚੱਲ ਜਾ। ਬਸ ਘਰੋਂ ਤੇ ਗੱਡੀ ਤੇ ਗਿਆ ਵਾ। ਹੋਰ ਸਾਨੂੰ ਸਵੇਰੇ ਮੁੜ ਕੇ ਪਤਾ ਲੱਗਾ ਜੀ ਕਾਊਂਟਰ ਕਹਿਣ ਡੇ ਹੋ ਗਿਆ ਹੋ ਗਿਆ। ਤੇ ਫਿਰ ਸਾਨੂੰ ਤੇ ਹੱਥਾਂ ਪੈਰਾਂ ਦੀ ਪੈ ਗਈ ਵੀ ਸਾਡਾ ਬੱਚਾ ਇੱਦਾਂ ਦਾ ਹੈ ਹੀ ਨਹੀਂ, ਹੋ ਕੀ ਗਿਆ।
ਤੇ ਇਸ ਕਰਕੇ ਆਨੇ ਸਾਨੂੰ ਇਨਸਾਫ ਚਾਹੀਦਾ।
ਤੁਸੀਂ ਦੱਸਿਆ ਵੀ ਇਹ ਸੂਰ ਕਲਾਂ ਪਿੰਡ ਉਹਦੇ ਪਰਿਵਾਰਕ ਮੈਂਬਰ ਸੀ ਔਰ ਪਿੰਡ ਦੇ ਲੋਕ ਜਿਨ੍ਹਾਂ ਕਹਿਣਾ ਜੀ ਇਹ ਸਾਡਾ ਬੱਚਾ ਬੇਦੋਸ਼ ਆ ਤੇ ਅਸੀਂ ਕਹਿੰਦੇ ਸਾਨੂੰ ਇਨਸਾਫ ਮਿਲੇ ਔਰ ਜੇ ਕੋਈ ਗੱਲਬਾਤ ਆ ਉਹਦਾ ਇਨਸਾਫ਼ ਉਹਦੀ ਵੈਰੀਫਾਈ ਹੋ ਕੇ ਸਾਹਮਣੇ ਆਵੇ। Punjab Tak ਲਈ ਪਿੰਡ ਸੂਰ ਕਲਾਂ ਤੋਂ ਬਿਸ਼ੰਬਰ ਬਿੱਟੂ।